ਪੰਜ ਸੌ ਦੀ ਡੀਕ ਸੱਜਣਾ, ਪੰਜ ਸੌ ਦੀ ਗੱਲ ਐ।
ਇਹ ਪਿਆਰ ਹੁੰਦਾ ਪੰਜ ਸੌ ਨਹੀਂ, ਪੈਸੇ ਆਪਾਂ ਪੈਸੇ ਨਾ ਵਰਤਣਾ ਦੱਸੋ।
ਨਹੀਂ, ਆਪਾਂ ਤਾਂ ਵਰਤਦੇ ਆ ਗੂਗਲ ਪੇ, ਗੂਗਲ ਪੇ ਚੱਲਦਾ ਭਾ।
ਗੱਲ ਕੀ ਸੀ?
ਇਹ ਪਿੰਕ ਪੱਗ ਵਾਲਾ ਭਰਾ ਕੱਲ ਪਰਸੋਂ ਸ਼ਾਦੀ ਐ ਇਹਦੀ।
ਸ਼ਾਦੀ ਆ। ਹੋਰ ਗੱਲਾਂ ਦੀਆਂ ਗੱਲਾਂ, ਖੋਸਾ ਅੱਗੇ ਐ ਹੋਈ ਖੜਾ ਜਿਵੇਂ ਪਹਿਲਾਂ ਕਿ ਚਮਚਾ ਇਹਦੇ ਮੂੰਹ ਹੀ ਪਾਉਣਾ ਹੁੰਦਾ।
ਇਹੋ ਜਿਹੇ ਇਹੋ ਜਿਹੇ ਭਾਜੀ ਬੰਦੇ ਦੀ ਨਾ ਬੜੀ ਦੂਰੋਂ ਵੀ ਫੋਟੋ ਖਿੱਚੀ ਹੋਏ ਨਾ ਤੇ ਕੋਹਣੀ ਫਿਰ ਵੀ ਨਹੀਂ ਆਉਂਦੀ। ਵੀਰ ਸਾਡਾ ਕੈਂਡੀ ਭਰਾ ਏ, ਇਹ ਜੋ ਮਰਜ਼ੀ ਕਹਿ ਦੇਵੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਨਹੀਂ, ਜੱਟਾਂ ਦੇ ਮੁੰਡੇ ਕੀ ਕਹਿੰਦੇ?
ਇਹ ਖਾਦ ਨੂੰ ਕਹਿੰਦਾ ਵਾ, ਖਾਦ ਇਹ ਪਾਉਣੇ ਦੀ ਜੀ
ਕਰਨੀ ਹੁੰਦੀ ਆ ਤੇ ਸਪਰੇਅ ਪਾਉਣੀ ਹੁੰਦੀ ਆ।
ਆਹੋ।
ਕਿਵੇਂ ਸਪਰੇਅ ਕਿਵੇਂ ਪਾਈਦੀ ਆ?
ਇਹ ਉਲਟ
ਯਾਰ ਤੁਹਾਨੂੰ
ਸਪਰੇਅ ਕਿਵੇਂ ਪਾਈਦੀ ਦੱਸੀ?
ਇਹ ਕਿਵੇਂ ਪਾਈ ਦੀ ਦੱਸ।
ਸਪਰੇਅ ਜਿਵੇਂ ਕਰੀਦੀ ਆ ਉਵੇਂ ਕਰੀਦੀ ਆ।
ਪੰਜ ਸੌ ਦੀ ਡੀਕ ਸੱਜਣਾ,
ਇਹ ਪਿਆਰ ਹੁੰਦਾ ਪੰਜ ਸੌ ਨਹੀਂ,
ਪੰਜ ਸੌ ਦੀ ਗੱਲ ਐ।
ਆਪਾਂ ਪੈਸੇ ਨਾ ਵਰਤਣਾ ਦੱਸੋ।
ਨਹੀਂ, ਆਪਾਂ ਤਾਂ ਵਰਤਦੇ ਆ ਗੂਗਲ ਪੇ, ਗੂਗਲ ਪੇ ਚੱਲਦਾ ਭਾ। ਮੰਨੀ ਨਹੀਂ ਰੱਖੀ ਨੰਬਰ ਨੱਪੀ ਦੇ ਹੁੰਦੇ ਆਪਦੇ।
ਚੱਲ ਤੂੰ ਵੀ ਖਾ ਲਾ ਪੰਜ ਸੌ।
ਮੇਰੇ ਕੋ ਨਾ ਪੈਸੇ ਮੰਗ ਲਈ ਕਿਤੇ।
ਇਹਨੇ ਮੈਨੂੰ ਸੂਟ ਲੈ ਕੇ
ਮੋਟੇ ਨੂੰ ਪਹਿਲਾਂ ਟਿਸ਼ੂ ਪੇਪਰ ਚੱਕ ਲੈ, ਇਹਨੂੰ ਲੱਗਾ ਵਿਆਹ ਉਹਨੇ ਬਾਅਦ ਚ ਪਲੇਟ।
ਮੋਟੇ ਦਾ ਪਹਿਲੇ ਕੋਟਾ ਪੂਰਾ ਕਰ। ਵੱਡੇ ਬੋਏ ਕਿੱਥੇ ਆਪਣਾ?
ਬਾਡੇ ਬੋਏ ਆ ਰਹੇ, ਰੈਡੀ ਹੋ ਰਹੇ ਆ।
ਵੱਡੇ ਬੋਏ ਸਨੈਪਾਂ ਇਹੀ ਪਾਈ ਜਾਂਦਾ ਆ ਆ ਵੀਡੀਓ ਕਾਲ ਦੱਸਦਾ ਪਿਆ, ਸੋਹਣਾ ਲੱਗਦਾ। ਮੋਟੇ ਠੰਡੇ ਕਰਕੇ ਖਾ ਲਾ, ਆਪਾਂ ਹੀ ਅਜੇ ਬਾਹਲੀ ਭੀੜ ਨਹੀਂ ਹੋਏਗੀ।
ਮੂੰਹ ਕਾਲੇ।
ਮੋਟੇ ਆਪਾਂ ਹੀ ਬਾਹਲੀ ਭੀੜ ਨਹੀਂ, ਠੰਡੇ ਕਰਕੇ ਖਾ ਲਾ। ਇੱਧਰ ਮੋਟਾ ਫੂ
ਹੋਰ ਗੱਲਾਂ ਦੀਆਂ ਗੱਲਾਂ, ਖੋਸਾ ਅੱਗੇ ਐ ਹੋਈ ਖੜਾ ਜਿਵੇਂ ਪਹਿਲਾਂ ਕਿ ਚਮਚਾ ਇਹਦੇ ਮੂੰਹ ਹੀ ਪਾਉਣਾ ਹੁੰਦਾ।
ਅਸੀਂ ਵੀ ਖੜੇ ਆ।
ਉੱਤੋਂ ਗੁਲਾਬੀ ਪਾ ਕੇ ਬੰਨ ਕੇ ਆਇਆ ਜਿਵੇਂ ਸ਼ਗਨ
ਸ਼ਵਾਰਾ ਨਹੀਂ, ਸ਼ਵਾਰਾ ਲੱਗਣਾ।
ਇਸ਼ਾਰਾ।
ਖੋਸੇ ਸ਼ਵਾਰਾ ਲੱਗਣਾ, ਗੁਲਾਬੀ ਪੱਗ ਬੰਨਣਾ ਆ।
ਕੱਲ ਪੱਗ ਟਾਈਮ ਨਹੀਂ ਬੰਨ੍ਹੀ, ਕਹਿੰਦਾ ਭਰਾਵਾ ਬਾਅਦ ਚ ਵੱਜਦੀ ਨੀ।
ਸਵੇਰੇ ਉੱਠਿਆ ਨਹੀਂ ਜਾਣਾਗਾ, ਪਹੁੰਚੇ ਖੋਸੇ ਦੇ ਸ਼ਵਾਰੇ ਤੇ।
ਆ ਟਾਈਮ ਨਾਲ ਸਾਰੇ ਜਣੇ।
ਅੱਜ ਪਾਰਟੀ ਕਰਦੀ ਆ ਖੋਸੇ। ਖੋਸੇ ਵਧਾਈਆਂ ਹੋਣ, ਸ਼ਵਾ ਖੋਸੇ ਵਧਾਈਆਂ ਹੋਣ।
ਉਹਨੀ ਗੱਲ ਤੇ ਆਉਂਦਾ, ਹੁਣ ਪਤਾ ਲੱਗ ਗਿਆ, ਭੇਦ ਖੁੱਲ ਗਿਆ ਸਾਰੇ ਜੱਗ ਮੂਹਰੇ।
ਕਹਿੰਦਾ ਸਟੋਰੀ ਨਹੀਂ ਪਾਉਣੀ ਮੇਰੇ ਉਹ ਸ਼ਵਾਰੇ ਵਾਲੀ, ਵਿਆਹ ਵਾਲੀ। ਮੈਂ ਪਾਊਗੀ ਸਟੋਰੀ ਦਾ।
ਇਹ ਤਾਂ ਗਈ ਲੈ, ਇਹ ਤਾਂ ਗਈ ਲੈ।
ਤੂੰ ਸਪੀਕਰ ਪੜਦਾ, ਮੈਕ ਫੜੀ ਜਾਣਾ, ਤੂੰ ਫੜ ਪਾਈ ਯਾਰ।
ਤੂੰ ਇੱਧਰ ਆ, ਸਾਲਾ ਸਪੀਕਰ ਪਾੜੇਗਾ। ਉਹ ਬਾਈ, ਬਾਈ ਗੱਲ ਸੁਣ ਲੈ, ਬਾਈ ਗੱਲ ਸੁਣ, ਤੂੰ ਗਾਣਾ ਗਾਲਾ, ਸਪੀਕਰ ਪਾੜਦਾ, ਉਹਨੂੰ ਮੈਕ ਨਹੀਂ ਫੜਾਉਣਾ ਤੂੰ।
ਨਹੀਂ, ਪਤਾ ਕੀ ਹੋਇਆ ਵਾ, ਐਵੇਂ ਸਾਜੀ ਬਣ ਕੇ ਗਿਰੀਆਂ ਲੈ ਕੇ ਜਾਵਾਂਗੇ ਆ ਵਾ।
ਇਹ ਤਾਂ ਦਸ ਦਸ ਨੋਟ ਚੱਕਣ ਵਾਲਾ। ਠੀਕ ਆ ਕੈਂਡੀ, ਸਹੀ ਗੱਲ ਆ।
ਨਹੀਂ ਨਹੀਂ, ਇਹ ਬਿਲਕੁਲ ਠੀਕ ਆ।
ਜਮਾ ਝੂਠ ਆ।
ਵਾਈਡ ਐਂਗਲ ਤੇ ਨਹੀਂ ਕੀਤਾ ਮੂੰਹ ਯਾਰ ਮੇਰਾ ਏਡਾ ਹੋ ਜਾਂਦਾ ਯਾਰ, ਉਹ ਨਾ ਕਰੀ।
ਐਡਾ ਥੋੜਾ ਐਡਾ ਰਹਿਣਾ ਹੋਣਾ ਵਾ।
ਇਹੋ ਜਿਹੇ ਇਹੋ ਜਿਹੇ ਬੰਦੇ
ਅੱਜ ਦੇ ਟਾਈਮ 'ਚ ਤਾਂ ਭਰਾਵਾ ਵੈਲ ਪਾਉਣਾ ਚਾਹੀਦਾ।
ਉਹ ਤੂੰ ਸਪੀਕਰ ਨਾ ਪਾੜ ਕੇ ਥੁੱਕ ਪਾਈ ਜਾਣਾ ਮੈਕ 'ਚ।
ਇਹੋ ਜਿਹੇ ਇਹੋ ਜਿਹੇ ਭਾਜੀ ਬੰਦੇ ਦੀ ਨਾ ਬੜੀ ਦੂਰੋਂ ਵੀ ਫੋਟੋ ਖਿੱਚੀ ਹੋਏ ਨਾ ਤੇ ਕੋਣੀ ਫਿਰ ਵੀ ਨਹੀਂ ਆਉਂਦੀ।
ਵੀਰ ਸਾਡਾ ਕੈਂਡੀ ਭਰਾ ਏ, ਇਹ ਜੋ ਮਰਜ਼ੀ ਕਹਿ ਦੇਵੇ ਅਸੀਂ ਇਹਨੂੰ ਬਖਸ਼ ਦੇਣਾ ਕਿਉਂਕਿ ਇਹ ਛੋਟਾ।
ਲਾਈ ਨਾ।
ਉਹ ਦੱਸੀ ਪਿੰਕ ਪੈਗ ਵਾਲੀ ਗੱਲ ਕੀ ਸੀ?
ਇਹ ਪਿੰਕ ਪੱਗ ਵਾਲਾ ਭਰਾ ਕੱਲ ਪਰਸੋਂ ਸ਼ਾਦੀ ਐ ਇਹਦੀ।
ਸ਼ਾਦੀ ਆ।
ਕੈਂਡੀ ਭਰਾ ਤੇਰੇ ਨਾਲ ਦਾ ਨਹੀਂ ਆਇਆ ਭਰਾ।
ਮੇਰੇ ਨਾਲ ਦੀ ਨਹੀਂ ਆਈ।
ਨਾਲ ਦੀ ਨਹੀਂ ਆਈ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।